ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੀ ਸਾਡੀ ਵੀਡੀਓ ਦਾ ਵਿਸ਼ਾ ਹੈਗਾ ਵੀ ਟੇਕ ਹੋਮ ਰਾਸ਼ਨ, ਜਿਹੜੀ ਅਸੀਂ ਕੈਰੀ ਹੋਮ ਫੀਡ ਕੱਢਦੇ ਹਾਂ। ਸੋਲਾਂ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਦੀ ਫੀਡ ਇਹ ਕੱਢੀ ਗਈ ਹੈ, ਜਿਹਦੇ ਵਿੱਚ ਅਸੀਂ ਲਾਭਪਾਤਰੀਆਂ ਨੂੰ ਲਿਆ, ਗਰਭਵਤੀ ਔਰਤਾਂ ਤੇ ਦੁੱਧ ਪਿਲਾਊ ਮਾਵਾਂ ਨੂੰ। ਪੰਦਰਾਂ ਦਿਨਾਂ ਦੇ ਵਿੱਚੋਂ ਅਸੀਂ ਐਤਵਾਰ ਨੂੰ ਕੱਢ ਕੇ ਦੋ ਐਤਵਾਰ ਆਉਣਗੇ ਪੰਦਰਾਂ ਦਿਨਾਂ ਦੇ ਵਿੱਚ, ਤੇਰਾਂ ਦਿਨਾਂ ਦਾ ਕੁੱਲ ਅਸੀਂ ਕੈਰੀ ਹੋਮ ਕੱਢਣਾ ਆ। ਤਾਂ ਉਹਦੇ ਲਈ ਤੁਸੀਂ ਪਹਿਲਾਂ ਦਿਨਾਂ ਦੀ ਗਿਣਤੀ ਕਰ ਲੈਣੀ ਹੈ, ਜਿਸ ਤਰ੍ਹਾਂ ਕਿ ਇਹਦੇ ਵਿੱਚ ਕੀਤੀ ਹੋਈ ਹੈ। ਜਿੰਨੀਆਂ ਜਿੰਨੇ ਤੁਹਾਡੇ ਲਾਭਪਾਤਰੀ ਹੈਗੇ ਆ, ਉਹਨਾਂ ਨੂੰ ਲਿਖ ਲੈਣਾ ਹੈ। ਸੋਮਵਾਰ ਤੇ ਵੀਰਵਾਰ ਵਾਲੇ ਦਿਨ, ਮੰਗਲਵਾਰ ਤੇ ਸ਼ੁੱਕਰਵਾਰ ਵਾਲੇ ਦਿਨ, ਬੁੱਧ ਤੇ ਸ਼ਨੀਵਾਰ ਵਾਲੇ ਦਿਨ ਕਿਹੜੀ ਕਿਹੜੀ ਚੀਜ਼ ਦੇਣੀ ਹੈ, ਉਹਦਾ ਵੇਰਵਾ ਲਿਖ ਲੈਣਾ ਅਤੇ ਉਹਦੀ ਕਿੰਨੀ ਕੁਆਂਟਿਟੀ ਆ ਉਹਨੂੰ ਲਿਖ ਕੇ ਅਤੇ ਦਿਨਾਂ ਨਾਲ ਗੁਣਾ ਕਰ ਲੈਣੀ ਹੈ। ਜਿਵੇਂ ਸੋਮਵਾਰ ਤੇ ਵੀਰਵਾਰ ਨੂੰ ਪੰਜੀਰੀ ਬਹੱਤਰ ਬਹੱਤਰ ਗ੍ਰਾਮ ਹੈ, ਗੁਣਾ ਚਾਰ, ਚਾਰ ਮਤਲਬ ਦਿਨਾਂ ਦੀ ਗਿਣਤੀ ਹੈ, ਤਾਂ ਦੋ ਸੌ ਅਠਾਸੀ ਆ ਗਿਆ ਬਹੱਤਰ ਗੁਣਾ ਚਾਰ। ਇਹ ਇੱਥੇ ਤੱਕ ਤੁਹਾਡੀ ਸੇਮ ਹੀ ਆ ਜੂਗੀ ਸਾਰਿਆਂ ਦੀ ਫੀਡ। ਗੁਣਾ ਪੰਜ, ਪੰਜ ਜਿਹੜੇ ਆ ਉਹ ਲਾਭਪਾਤਰੀ ਹੈ, ਗਰਭਵਤੀ ਤੇ ਦੁੱਧ ਪਿਲਾਊ ਮਾਵਾਂ ਦੀ ਗਿਣਤੀ ਹੈ ਪੰਜ। ਸੋ ਇੱਥੇ ਤੁਸੀਂ ਆਪਦੇ ਜਿੰਨੇ ਵੀ ਲਾਭਪਾਤਰੀ ਹੈ, ਜਿੰਨੀਆਂ ਗਰਭਵਤੀ ਤੇ ਦੁੱਧ ਪਿਲਾਊ ਆ, ਉਹ ਤੁਸੀਂ ਆਪਦੀਆਂ ਕੁਆਂਟ ਉਹਨਾਂ ਦੀ ਗਿਣਤੀ ਭਰਨੀ ਹੈ ਇੱਥੇ ਗੁਣਾ ਕਰਕੇ, ਤੇ ਆਨਸਰ ਆ ਜਾਊਗਾ ਤੁਹਾਡਾ ਮੂਹਰੇ ਵੀ ਇਹਨਾਂ ਨੂੰ ਅਸੀਂ ਕਿੰਨੀ ਫੀਡ ਦਿੱਤੀ। ਸੋ ਇਸੇ ਤਰ੍ਹਾਂ ਨਮਕੀਨ ਦਲੀਆ ਆ, ਬਹੱਤਰ ਗੁਣਾ ਚਾਰ ਦੋ ਸੌ ਅਠਾਸੀ, ਦੋ, ਇੱਥੋਂ ਤੱਕ ਸਾਰਿਆਂ ਦੀ ਸੇਮ ਹੀ ਰਹੂਗੀ, ਦਿਨਾਂ ਦੀ ਗਿਣਤੀ ਜਿਹੜੀ ਹੈ ਸਾਰਿਆਂ ਦੀ ਸੇਮ ਰਹੂਗੀ। ਉਸ ਤੋਂ ਬਾਅਦ ਤੁਸੀਂ ਆਪਦੇ ਲਾਭਪਾਤਰੀ ਭਰ ਲੈਣੇ ਆ, ਠੀਕ ਹੈ। ਇਸੇ ਤਰ੍ਹਾਂ ਛੇ ਮਹੀਨੇ ਤੋਂ ਤਿੰਨ ਸਾਲ ਦੇ ਬੱਚੇ ਆ ਅਤੇ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਪ੍ਰੀ ਪ੍ਰਾਇਮਰੀ 'ਚ ਜਾਂਦੇ ਆ, ਉਹਨਾਂ ਨੂੰ ਅਸੀਂ ਕੈਰੀ ਹੋਮ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਆ, ਜਿਸ ਤਰ੍ਹਾਂ ਮੈਂ ਫੀਡ ਕੱਢੀ ਹੈ, ਇਸੇ ਤਰ੍ਹਾਂ ਤੁਸੀਂ ਕੱਢ ਲੈਣੀ ਹੈ। ਸੋਮਵਾਰ ਤੇ ਵੀਰਵਾਰ ਦੀ ਉਹਨਾਂ ਦੀ ਕੁਆਂਟਿਟੀ ਲਿਖ ਲੈਣੀ ਹੈ ਕਿਹੜੀ ਕਿਹੜੀ ਚੀਜ਼ ਦੀ, ਅਤੇ ਨਾਲ ਦਿਨਾਂ ਦੀ ਗਿਣਤੀ ਜਿਹੜੀ ਆ ਉਹ ਗੁਣਾ ਕਰ ਲੈਣੀ ਹੈ। ਦਿਨਾਂ ਤੱਕ ਤੁਹਾਡੀ ਸੇਮ ਹੀ ਫੀਡ ਆਊਗੀ। ਪੰਜਾਹ ਗੁਣਾ ਚਾਰ ਦੋ ਸੌ ਹੈ, ਬਹੱਤਰ ਗੁਣਾ ਚਾਰ ਦੋ ਸੌ ਅਠਾਸੀ, ਸੱਤਰ ਗੁਣਾ ਪੰਜ ਤਿੰਨ ਸੌ ਪੰਜਾਹ। ਇਹ ਦਿਨਾਂ ਦੇ ਨਾਲ ਮੈਂ ਗਿਣ ਕੇ ਦਿਨ ਜਿਹੜੇ ਆ ਉਹ ਗੁਣਾ ਕੀਤੀ ਹੈ। ਸੋ ਇੱਥੋਂ ਤੱਕ ਤੁਸੀਂ ਆਪਦੀ ਜਿਹੜੀ ਹੈ ਕੁਆ ਬੱਚਿਆਂ ਦੀ ਗਿਣਤੀ ਤੱਕ ਤੁਸੀਂ ਜਿਹੜਾ ਸੇਮ ਹੀ ਚੜ੍ਹਾ ਲੈਣਾ ਅਤੇ ਆਪਦੇ ਬੱਚਿਆਂ ਦੇ ਨਾਲ ਗੁਣਾ ਕਰ ਲੈਣਾ। ਜਿਵੇਂ ਮੈਂ ਦਸ ਨਾਲ ਗੁਣਾ ਕੀਤਾ ਹੈ, ਤੁਹਾਡੇ ਜਿੰਨੇ ਬੱਚੇ ਹੋਣਗੇ ਤੁਸੀਂ ਉਹਦੇ ਨਾਲ ਗੁਣਾ ਕਰ ਲੈਣਾ, ਠੀਕ ਹੈ। ਇਹ ਟੇਕ ਹੋਮ ਰਾਸ਼ਨ ਦਾ ਵੇਰਵਾ ਹੈ। ਸੋ ਇਸ ਤਰ੍ਹਾਂ ਅਸੀਂ ਸਾਰੀਆਂ ਐਂਟਰੀਆਂ ਜਿਹੜੀਆਂ ਉਹਨਾਂ ਨੂੰ ਜੋੜ ਲੈਣਾ ਹੈ। ਪੰਜੀਰੀ ਦੀਆਂ ਤਿੰਨ ਐਂਟਰੀਆਂ ਬਣਨਗੀਆਂ, ਮਿੱਠੇ ਦਲੀਏ ਦੀਆਂ ਵੀ ਤਿੰਨ ਐਂਟਰੀਆਂ ਬਣਨਗੀਆਂ, ਨਮਕੀਨ ਦਲੀਏ ਦੀਆਂ ਪੰਜ ਐਂਟਰੀਆਂ ਬਣਨਗੀਆਂ, ਖਿਚੜੀ ਦੀਆਂ ਵੀ ਪੰਜ ਅਤੇ ਮੁਰਮਰਿਆਂ ਦੀਆਂ ਦੋ ਐਂਟਰੀਆਂ ਬਣਨਗੀਆਂ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜੋੜ ਲੈਣਾ ਹੈ। ਸੋ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇੰਨਾ ਰਾਸ਼ਨ ਜਿਹੜਾ ਦਿੱਤਾ ਹੈਗਾ ਹੈ ਨਾ। ਸੋ ਉਸ ਤੋਂ ਬਾਅਦ ਜਿਹੜਾ ਆ, ਜੇਕਰ ਗੱਲ ਕਰੀਏ ਦਿਨਾਂ ਦੀ ਗਿਣਤੀ, ਤਾਂ ਸੋਲਾਂ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਅਸੀਂ ਦਿਨ ਗਿਣੇ ਤਾਂ ਤੇਰਾਂ ਦਿਨ ਬਣਦੇ ਆ। ਤੇਰਾਂ ਦੇ ਵਿੱਚੋਂ ਸੋਮਵਾਰ ਅਤੇ ਵੀਰਵਾਰ ਵਾਲੇ ਚਾਰ ਦਿਨ, ਮੰਗਲ ਅਤੇ ਸ਼ੁੱਕਰਵਾਰ ਵਾਲੇ ਪੰਜ ਦਿਨ, ਬੁੱਧ ਅਤੇ ਸ਼ਨੀਵਾਰ ਵਾਲੇ ਚਾਰ ਦਿਨ। ਸੋ ਤੁਸੀਂ ਵੀ ਇਹਦੇ ਅਨੁਸਾਰ ਜਿਹੜੇ ਆਪਣੇ ਲਾਭਪਾਤਰੀਆਂ ਦੀ ਗਿਣਤੀ ਕਰਕੇ ਅਤੇ ਉਹਨਾਂ ਨੂੰ ਗੁਣਾ ਕਰਕੇ ਜਿਹੜਾ ਆ ਸੋਲਾਂ ਤੋਂ ਤੀਹ ਅਪ੍ਰੈਲ ਤੱਕ ਟੀ ਐਚ ਆਰ ਕੱਢ ਸਕਦੇ ਆ। ਸੋ ਇਹ ਸੀਗੀ ਸਾਡੀ ਟੀ ਐਚ ਆਰ ਦਾ ਵੇਰਵਾ, ਜਿਹਦੇ ਵਿੱਚ ਤੁਸੀਂ ਮਾਡਲ ਦੀ ਥਾਂ 'ਤੇ ਪ੍ਰੀ ਪ੍ਰਾਇਮਰੀ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਐਡ ਕਰ ਸਕਦੇ ਹੋ। ਪ੍ਰੀ ਪ੍ਰਾਇਮਰੀ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਟੇਕ ਹੋਮ ਰਾਸ਼ਨ ਦੇ ਸਕਦੇ ਹਾਂ। ਜਿਹੜੇ ਬੱਚੇ ਸਾਡੇ ਕੋਲੇ ਆਉਂਦੇ ਆ, ਉਹਨਾਂ ਨੂੰ ਆਪਾਂ ਐਚ ਸੀ ਐਮ ਦੇਣਾ। ਸੋ ਇਸੇ ਤਰ੍ਹਾਂ ਤੁਸੀਂ ਵੀ ਆਪਦੇ ਲਾਭਪਾਤਰੀ ਜਿਹੜੇ ਆ ਭਰ ਕੇ ਟੀ ਐਚ ਆਰ ਉਹ ਕੱਢ ਸਕਦੇ ਹੋ। ਸੋ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਏ ਤਾਂ ਇਹਨੂੰ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਜੇ ਕਿਸੇ ਨੂੰ ਕਿਸੇ ਗੱਲ ਦਾ ਡਾਊਟ ਹੋਵੇ ਤਾਂ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦਾ, ਅਤੇ ਜ਼ਰੂਰ ਕਮੈਂਟ ਕਰਕੇ ਮੈਨੂੰ ਫੀਡਬੈਕ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਅਤੇ ਕੀ ਚਾਹੁੰਦੇ ਹੋ ਤੁਸੀਂ। ਹੋਰ ਵੀ ਕਿਸੇ ਕਿਸਮ ਦਾ ਡਾਊਟ ਹੋਵੇ ਤਾਂ ਮੈਂ ਕੋਸ਼ਿਸ਼ ਕਰਾਂਗੀ ਮੈਂ ਉਹਨੂੰ ਕਲੀਅਰ ਕਰਾਂ ਕਰਾਂ। ਸੋ ਧੰਨਵਾਦ।